ਰੇੜਾ ਪਲਟ ਗਿਆ ਰੋਡ ਦੇ ਉੱਤੇ, ਸਾਈਡ ਤੇ ਹੋਈਓ। ਲੋ ਜੀ, ਰੇੜਾ ਹੀ ਪਲਟ ਗਿਆ। ਆਹ ਜਿਹੜਾ ਗਰੀਬ ਬੰਦਾ ਕਰੇਗਾ ਤੇ ਕਰੇਗੀ। ਆਹ ਰੋਡ ਤੇ ਆ ਰਹੇ ਜਰਾ ਦੇਖੋ, ਇਹ ਹਾਲਾਤ ਨੇ ਇਸ ਰੋਡ ਦੇ। ਐਮਐਲਏ ਸਾਹਿਬ ਕਿੱਥੇ ਨੇ?
ਐਮਐਲਏ ਗੁਆਚ ਗਏ, ਪਤਾ ਹੀ ਨਹੀਂ ਅੱਜ ਤੱਕ। ਜਦੋਂ ਵੋਟਾਂ ਲੈਣੇ ਉਦੋਂ ਹੀ ਨਜ਼ਰ ਆਏ, ਮੁੜ ਕੇ ਨਜ਼ਰ ਹੀ ਨਹੀਂ ਆਏ। ਦੋ ਤਿੰਨ ਵਾਰੀ ਜਾ ਆਏ ਹਾਂ ਅਸੀਂ, ਹਫਤੇ 10 ਦਿਨਾਂ ਤੱਕ ਕੰਮ ਸ਼ੁਰੂ ਹੋਣ ਵਾਲਾ ਵਾ।
ਬਚਾਅ ਹੋ ਗਿਆ, ਲੱਗੀ ਆ ਮਾੜੀ ਸੱਟ ਲੱਗੀ ਹੈਗੀ ਆ। ਆਹ ਰੋਜ਼ ਦਾ ਹਾਲ ਹੈ ਜੀ, ਬਹੁਤ ਬੁਰਾ ਹਾਲ ਮਹਾਰਾਜ। ਮੇਰੇ ਦੋ ਰੇੜੇ ਟੁੱਟ ਗਏ।
ਵਿਕਾਸ ਪੁਰਸ਼ ਐਮਐਲਏ ਸਾਹਿਬ ਕਿੱਥੇ ਨੇ?
ਉਹ ਬਸ ਪੁੱਛੋ ਨਾ ਮਹਾਰਾਜ, ਉਹਨਾਂ ਦਾ ਕੋਈ ਹੱਲ ਨਹੀਂ ਹੈ ਇੱਥੇ, ਕੋਈ ਸੁਣਵਾਈ ਨਹੀਂ ਹੈਗੀ ਹੈ। ਅੱਛਾ। ਹਾਂ, ਬੜਾ ਜ਼ੋਰ ਲਾ ਲਿਆ ਹੈਗਾ, ਧਰਨੇ ਵੀ ਲਾ ਲਏ ਲੋਕਾਂ ਨੇ ਇੱਥੇ, ਲੇਕਿਨ ਉਹਨਾਂ ਕੋਈ ਮਸਲਾ ਹੱਲ ਹੁੰਦਾ ਹੀ ਨਹੀਂ ਪਿਆ ਹੈਗਾ।
ਸਭ ਮੁੰਡੀਆ ਜੀ ਦੀ ਦੇਣ ਹੈ, ਮੁੰਡੀਆ ਜੀ ਦੀ ਦੇਣ ਹੈ। ਉਹ ਕਹਿੰਦੇ ਆ ਕਿ ਘਰੇ ਪਾਣੀ ਆਂਦਾ ਨਹੀਂ, ਤੁਸੀਂ ਇੱਥੇ ਆ ਕੇ ਨਹਾਓ। ਖੁੱਲਾ ਸਮੁੰਦਰ ਦਿੱਤਾ ਉਹਨਾਂ ਨੇ, ਸਵਿਮਿੰਗ ਪੂਲ ਬਣਾਏ ਹੋਏ ਸਾਡੇ ਲਈ ਸਪੈਸ਼ਲ। ਫ੍ਰੀ ਟਿਕਟਾਂ ਨੇ, ਕਹਿੰਦੇ ਤਾਜਪੁਰ ਰੋਡ ਵਾਲੇ। ਸਾਡੇ ਗੱਡੀਆਂ ਦੀ ਕੀ ਹਾਲਤ ਹੈ, ਜਿਨ੍ਹਾਂ ਨੇ ਡੇਲੀ ਆਣਾ ਜਾਣਾ, ਦਿਹਾੜੀ 'ਚ 10 ਗੇੜੇ। ਤੁਸੀਂ ਆਪ ਸੋਚੋ, ਕਦੇ ਕਿਸੇ ਦੀ ਪਿੱਠ 'ਤੇ ਚੁੱਕ ਪਊਗੀ। ਹੁਣ ਕੋਈ ਨਾਰਮਲੀ ਸਾਡੇ ਵਰਗਾ ਤਾਂ ਚਲੋ ਠੀਕ ਆ, ਹੁਣ ਇਹ ਜਿਹੜੇ ਬਜ਼ੁਰਗ ਇਨਸਾਨ ਨੇ, ਜੇ ਕਿਸੇ ਨੇ ਜਾਣਾ ਵਾ, ਉਹ ਕਿੱਦਾਂ ਜਾਊਗਾ ਇਹ ਹਾਲਤ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਲੁਧਿਆਣਾ ਸ਼ਹਿਰ ਦੇ ਮੁੰਡੀਆਂ ਇਲਾਕੇ ਦੀ। ਬਣਾ ਦਿੱਤਾ ਜਾਊਗਾ ਤੇ ਇਹਦਾ ਫੰਡ ਵੀ ਜਿਹੜਾ ਆ ਜਾਏਗਾ, ਲੇਕਿਨ ਫੰਡ ਵੀ ਨਹੀਂ ਆਇਆ ਤੇ ਐਮਪੀ ਵੀ ਜਿੱਤ ਗਿਆ, ਲੇਕਿਨ ਉਸ ਤੋਂ ਬਾਅਦ ਵੀ ਜਿਹੜਾ ਰੋਡ ਦਾ ਵਿਕਾਸ ਨਹੀਂ ਹੋ ਪਾਇਆ। ਜਿੰਨੇ ਕੁ ਲੋਕ ਇਸ ਰੋਡ ਦੇ ਉੱਤੇ ਕਾਰੋਬਾਰ ਕਰਦੇ ਨੇ, ਉਹਨਾਂ ਦੇ ਵੱਡੇ ਵੱਡੇ ਸ਼ੀਸ਼ੇ ਟੁੱਟਦੇ ਨੇ, ਲੇਕਿਨ ਐਮਐਲਏ ਸਾਹਿਬ ਆਪਣੇ 'ਚ ਮਸਤ ਨੇ। ਉਹਨਾਂ ਲੋਕਾਂ ਤੋਂ ਵੋਟਾਂ ਲੈਣ ਤੱਕ ਦਾ ਮਤਲਬ ਸੀਗਾ, ਮਤਲਬ ਨਿਕਲਿਆ ਤੇ ਐਮਐਲਏ ਕੌਣ ਤੇ ਕੌਣ ਨਹੀਂ। ਐਮਐਲਏ ਸਾਹਿਬ ਕਿੱਥੇ ਨੇ?
ਐਮਐਲਏ ਗੁਆਚ ਗਏ।
ਕਿੱਥੇ ਚਲੇ ਗਏ?
ਪਤਾ ਹੀ ਨਹੀਂ ਅੱਜ ਤੱਕ। ਜਦੋਂ ਵੋਟਾਂ ਲੈਣੇ ਉਦੋਂ ਹੀ ਨਜ਼ਰ ਆਏ, ਮੁੜ ਕੇ ਨਜ਼ਰ ਹੀ ਨਹੀਂ ਆਏ। ਦੋ ਤਿੰਨ ਵਾਰੀ ਜਾ ਆਏ ਹਾਂ ਅਸੀਂ, ਹਫਤੇ 10 ਦਿਨਾਂ ਤੱਕ ਕੰਮ ਸ਼ੁਰੂ ਹੋਣ ਵਾਲਾ ਵਾ। ਕਦੀ ਕਹਿੰਦੇ 40 ਫੁੱਟੀ ਸੜਕ ਬਣਨੀ ਹੈ, ਇਹ ਕਰਨਾ, ਉਹ ਕਰਨਾ, ਬਸ ਉਥੋਂ ਬੇਵਕੂਫ ਬਣਾ ਕੇ ਭੇਜ ਦਿੰਦੇ ਆ।
ਤੁਸੀਂ ਬੇਵਕੂਫ ਬਣ ਕੇ ਆ ਜਾਂਦੇ ਹੋ?
ਹੋਰ ਕੀ ਕਰੀਏ ਫਿਰ? ਉਹ ਸਾਨੂੰ ਸਮਝਾ ਕੇ ਭੇਜਦਾ, ਬਸ ਜੀ ਤੁਸੀਂ ਜਾਓ, ਹੋ ਜਾਣਾ ਕੰਮ ਸ਼ੁਰੂ।
ਉਹ ਰੇੜਾ ਪਲਟ ਗਿਆ ਰੋਡ ਦੇ ਉੱਤੇ, ਸਾਈਡ ਤੇ ਹੋਈਓ। ਲੋ ਜੀ, ਰੇੜਾ ਹੀ ਪਲਟ ਗਿਆ। ਆਹ ਜਿਹੜਾ ਗਰੀਬ ਬੰਦਾ ਕਰੇਗਾ ਤੇ ਕਰੇਗੀ। ਆਹ ਰੋਡ ਤੇ ਆ ਰਹੇ ਜਰਾ ਦੇਖੋ, ਇਹ ਹਾਲਾਤ ਨੇ ਇਸ ਰੋਡ ਦੇ, ਇਹ ਹਾਲਾਤ ਨੇ। ਐਮਐਲਏ ਸਾਹਿਬ ਤੱਕ ਚਲੀ ਜਾਵੇ ਤਾਂ ਸਭ ਨਾਲੋਂ ਵੱਡੀ ਗੱਲ ਹੈ ਕਿ ਐਮਐਲਏ ਸਾਹਿਬ ਤੱਕ ਚਲੀ ਜਾਵੇ ਤਾਂ ਹੱਲ ਹੋ ਸਕਦਾ ਵਾ। ਲੇਕਿਨ ਅੱਗੇ ਲਿਆਓ ਜੀ ਰੇੜਾ, ਅੱਗੇ ਲਿਆਓ। ਆਜੋ ਉੱਧਰ, ਆਜੋ ਉੱਧਰ ਆਜੋ। ਇੱਕ ਨਾ ਨਾ, ਮੈਂ ਟੋਏ 'ਚ ਹੀ ਖੜਾ ਕਰਾਣਾ ਵਾ। ਇੱਥੇ ਰੋਡ ਕਿਹੜੀ ਪੱਥਰ ਦੀ ਬਣ ਗਈ ਹੈ ਜਾਂ ਆਰਐਮਸੀ ਬਣ ਗਈ ਹੈ, ਲੁੱਕ ਵਾਲੀ ਬਣ ਗਈ ਹੈ। ਇਹ ਰੋਡ ਦੇ ਸੁਪਨੇ ਹੀ ਸੁਹਾਵਣੇ ਨੇ। ਬਾਈ ਜੀ, ਲੱਗੀ ਤਾਂ ਨਹੀਂ ਤੁਹਾਡੇ?
ਨਹੀਂ ਜੀ ਨਹੀਂ, ਬਚਾਅ ਹੋ ਗਿਆ, ਲੱਗੀ ਆ ਮਾੜੀ ਸੱਟ ਲੱਗੀ ਹੈਗੀ ਆ। ਆਹ ਰੋਜ਼ ਦਾ ਹਾਲ ਹੈ ਜੀ, ਬਹੁਤ ਬੁਰਾ ਹਾਲ ਮਹਾਰਾਜ। ਮੇਰੇ ਦੋ ਰੇੜੇ ਟੁੱਟ ਗਏ ਆਹ ਸੜਕ।
ਵਿਕਾਸ ਪੁਰਸ਼ ਐਮਐਲਏ ਸਾਹਿਬ ਕਿੱਥੇ ਨੇ?
ਉਹ ਬਸ ਪੁੱਛੋ ਨਾ ਮਹਾਰਾਜ, ਉਹਨਾਂ ਦਾ ਕੋਈ ਹੱਲ ਨਹੀਂ ਹੈ ਇੱਥੇ, ਕੋਈ ਸੁਣਵਾਈ ਨਹੀਂ ਹੈਗੀ ਹੈ। ਅੱਛਾ। ਹਾਂ, ਬੜਾ ਜ਼ੋਰ ਲਾ ਲਿਆ ਹੈਗਾ, ਧਰਨੇ ਵੀ ਲਾ ਲਏ ਲੋਕਾਂ ਨੇ ਇੱਥੇ, ਲੇਕਿਨ ਉਹਨਾਂ ਕੋਈ ਮਸਲਾ ਹੱਲ ਹੁੰਦਾ ਹੀ ਨਹੀਂ ਪਿਆ ਹੈਗਾ।
ਇਹ ਸੜਕ ਟੋਇਆਂ 'ਚ ਹੀ ਹੈ ਕਿ ਟੋਏ ਸੜਕ ਤੇ ਹੈ?
ਇਹ ਟੋਇਆਂ 'ਚ ਸੜਕ ਹੈ ਜੀ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਹੁਣ। ਹੋਰ।
ਟੋਇਆਂ 'ਚ ਹੀ ਸੜਕ ਹੈਗੀ ਹੈ।
ਹਾਂਜੀ।
ਬਿਲਕੁਲ, ਇਹ ਤਸਵੀਰਾਂ ਨੇ, ਵਿਚਾਰਾ ਰੇੜਾ ਜਿਹੜਾ ਡਿੱਗ ਗਿਆ ਸੀਗਾ, ਲੇਕਿਨ ਪਿੱਛੇ ਕਰਨਾ ਬਾਈ ਜੀ।
ਕਈ ਵਾਰੀ ਗਿਰਿਆ ਮਹਾਰਾਜ। ਹਾਂਜੀ। ਮੈਂ ਕਈ ਵਾਰੀ ਗਿਰਿਆ ਇੱਥੇ।
ਬਿਲਕੁਲ, ਬਿਲਕੁਲ।
ਇਹ ਕਿੰਨਾ ਕੁ ਪਰੇਸ਼ਾਨ ਹੋ?
ਪਰੇਸ਼ਾਨੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ ਸਾਰਾ, ਤੁਸੀਂ ਦੇਖ ਹੀ ਰਹੇ ਹੋ। ਆਹ ਰੇੜਾ ਤੁਸੀਂ ਹੁਣ ਸਿੱਧਾ ਕਰਾਇਆ, ਠੀਕ ਨਹੀਂ? ਤੇ ਇਹਦਾ ਹੱਲ ਤੁਹਾਡੇ 5-6 ਸਾਲ ਹੋ ਗਏ, ਇਹੀ ਹਾਲ ਹੈ ਜੀ।
ਤੁਸੀਂ ਆਟੋ ਚਲਾਉਂਦੇ ਹੋ? ਵਰਦੀ ਪਛਾਣੀ ਤੁਹਾਡਾ। ਦਲਵੀਰ ਵੀਰੇ, ਕਿੰਨਾ ਕੁ ਪਰੇਸ਼ਾਨੀ ਆ?
ਬਹੁਤ ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਬਹੁਤ ਪਰੇਸ਼ਾਨੀ ਹੁੰਦੀ, ਸਾਨੂੰ ਖੁਦ ਨੂੰ ਬਹੁਤ ਪਰੇਸ਼ਾਨੀ ਹੈ। ਜੇ ਕੋਈ ਗਰਭਵਤੀ ਜਨਾਨੀ ਲੈ ਕੇ ਜਾਓ ਤਾਂ ਉਹਨੂੰ ਹਸਪਤਾਲ ਪਹੁੰਚਾਉਣ ਦੀ ਲੋੜ ਨਹੀਂ, ਇੱਥੇ ਡਿਲੀਵਰੀ ਹੋ ਜੂਗੀ ਜੀ, ਇਹੋ ਜਿਹਾ ਰੋਡ ਹੈ।
ਡਿਲੀਵਰੀ ਹੋ ਜਾਂਦੀ ਹੈ, ਪੈਸਾ ਬਚ ਜਾਂਦਾ। ਚਲੋ ਵਧੀਆ ਰੋਡ ਹੈ, ਪੈਸਾ ਬਚ ਜਾਂਦਾ।
ਮਗਰ ਕਿੰਨੀ ਪਰੇਸ਼ਾਨੀ ਹੋਏਗੀ ਜੀ। ਆਪਾਂ ਡਿਲੀਵਰੀ ਜਿਹੜੀ ਬੋਏ ਉਹਨੂੰ ਆਪਾਂ ਆਪਣੇ ਕਈ ਵਾਰੀ ਮਰੀਜ਼ ਲੈ ਕੇ ਜਾਈਦਾ ਵਾ, ਮਰੀਜ਼ ਤੇ ਜਿੰਨਾ ਇਲਾਜ ਨਹੀਂ ਹੋਣਾ ਜਿੰਨਾ ਉਹਨੂੰ ਵੱਧ ਤਕਲੀਫ ਹੋ ਜਾਂਦੀ ਹੈ। ਇਹੋ ਜਿਹਾ ਰੋਡ ਹੈ ਜੀ ਇਹ।
ਤੇ ਰੋਡ ਤਾਂ ਸੋਹਣੀ ਹੈ ਭਾਜੀ, ਕਿੰਨੇ ਸੋਹਣੇ ਸੋਹਣੇ ਪੱਥਰ ਪਏ ਹੋਏ ਨੇ। ਆਹ ਕਿੰਨੇ ਸੋਹਣੇ ਸੋਹਣੇ ਪੱਥਰ ਆ, ਚੱਕ ਚੱਕ ਕੇ ਵੇਚੋ ਉਹਨੂੰ। ਇੰਨੇ ਸੋਹਣੇ ਪੱਥਰ ਤੁਹਾਨੂੰ ਮਿਲਣੇ ਕਿੱਥੋਂ ਦੀ? ਇਹ ਪਾਣੀ ਦੇ ਵਿੱਚ ਬੋਟਾਂ ਚਲਾਓ, ਕਿਸ਼ਤੀਆਂ ਚਲਾਓ, ਬਚਪਨ ਦੀ ਕਿਸ਼ਤੀਆਂ ਨਹੀਂ ਆਉਂਦੀ ਸੀ ਕਾਗਜ਼ੀ ਬਣਾ ਕੇ, ਉਹ ਚਲਾਓ, ਇੰਜੋਏ ਕਰੋ।
ਇਹ ਸਭ ਮੁੰਡੀਆ ਜੀ ਦੀ ਦੇਣ ਹੈ, ਮੁੰਡੀਆ ਜੀ ਦੀ ਦੇਣ ਹੈ। ਉਹ ਕਹਿੰਦੇ ਆ ਕਿ ਘਰੇ ਪਾਣੀ ਆਂਦਾ ਨਹੀਂ, ਤੁਸੀਂ ਇੱਥੇ ਆ ਕੇ ਨਹਾਓ। ਖੁੱਲਾ ਸਮੁੰਦਰ ਦਿੱਤਾ ਉਹਨਾਂ ਨੇ, ਸਵਿਮਿੰਗ ਪੂਲ ਬਣਾਏ ਹੋਏ ਸਾਡੇ ਲਈ ਸਪੈਸ਼ਲ, ਫ੍ਰੀ ਟਿਕਟਾਂ ਨੇ। ਕਹਿੰਦੇ ਤਾਜਪੁਰ ਰੋਡ ਵਾਲੇ ਆਓ, ਇੱਥੇ ਆ ਕੇ ਫ੍ਰੀ 'ਚ ਨਹਾਓ। ਕਹਿੰਦੇ ਨਾ ਸਮਾਰਟ ਸਿਟੀ Ludhiana ਸਿਟੀ, ਇਹ ਸਾਡੀ ਸਮਾਰਟ ਸਿਟੀ ਹੈ। ਦਿਖਾਓ ਮਾੜਾ ਜਿਹਾ ਇੱਧਰ ਦਿਖਾਓ, ਇਹ ਸਮਾਰਟ
ਦਾਗ ਨਹੀਂ ਲਾਣਾ ਸਮਾਰਟ ਸਿਟੀ ਤੇ, ਦਾਗ ਨਹੀਂ ਲਾਣਾ। ਸਮਾਰਟ ਸਿਟੀ ਸਾਡੀ ਹੈਗੀ ਹੈ, ਬੜੀ ਸੋਹਣੀ ਸਮਾਰਟ ਸਿਟੀ ਆ।
ਸਿਰਫ ਇੱਕ ਵਾਰੀ ਮੁੰਡੀਆ ਦੀ ਸ਼ਕਲ ਦੇਖਣ ਨੂੰ ਮਿਲੀ ਆ ਵੋਟਾਂ ਤੋਂ ਪਹਿਲਾਂ ਜਦੋਂ ਆਉਂਦੇ ਸੀ, ਇੱਕ ਵਾਰੀ ਆਏ ਨੇ ਹੱਥ ਜੋੜ ਕੇ ਕਿ ਸਾਨੂੰ ਵੋਟ ਦਿਓ, ਤੁਸੀਂ ਵੋਟ ਦਿਓਗੇ ਤੇ ਮੈਂ ਤੁਹਾਡਾ ਇੰਨਾ ਸੋਹਣਾ ਮਹੱਲਾ ਬਣਾ ਦੂੰਗਾ ਕਿ ਤੁਸੀਂ ਕਹਿ ਵੀ ਨਹੀਂ ਸਕਦੇ। ਤੇ ਉਸ ਤੋਂ ਬਾਅਦ ਅੱਜ ਤੱਕ ਅਸੀਂ ਇੱਕ ਵਾਰ ਨਹੀਂ ਉਹਨਾਂ ਦੀ ਸ਼ਕਲ ਦੇਖੀ ਕਿ ਮੁੰਡੀਆ ਜੀ ਹੈ ਕੌਣ ਨੇ, ਕਿੱਥੇ ਨੇ, ਕੀ ਨੇ, ਸਾਨੂੰ ਪਤਾ ਹੀ ਨਹੀਂ। ਸਿਰਫ ਇੱਕ ਨਾਮ ਸੁਣਿਆ ਜਾਂਦਾ, ਹਰਦੀਪ ਸਿੰਘ ਮੁੰਡੀਆ, ਬਸ।
ਲੇਕਿਨ ਮੈਂ ਤੁਹਾਨੂੰ ਦੱਸਾਂ, ਮੈਂ ਗਲਾਸ ਰੱਖ ਕੇ ਲਿਆ ਸੀ, ਗਲਾਸ ਦਾ ਪਾਣੀ ਡਿੱਗਿਆ ਇਸ ਰੋਡ ਤੇ। ਉਹ ਤਾਂ ਨੈਸ਼ਨਲ ਹਾਈਵੇ ਜਿਹੜੇ ਐਕਸਪ੍ਰੈਸ ਹਾਈਵੇ ਬਣੇ ਉਹ ਵੀ ਫੇਲ ਕਰਦੇ ਇਸ ਰੋਡ ਨੇ, ਗਲਾਸ ਹੀ ਨਹੀਂ ਡਿੱਗਦਾ ਪਾਣੀ ਦਾ, ਭਰ ਕੇ ਲਿਆਓ।
2007 ਚ ਬਣਿਆ ਸੀ ਜੀ, 2007 ਚ ਬਣਿਆ ਸੀ ਵਧੀਆ ਤਰ੍ਹਾਂ, 2007-8 ਚ। ਉਸ ਤੋਂ ਬਾਅਦ 2015 ਚ, 15 ਚ ਬਣਿਆ ਸੀ ਸ਼ਾਇਦ। ਤੇ ਆਹ ਹਿਸਾਬ ਲਾ ਲਓ ਹੁਣ ਕਿੰਨਾ ਚਿਰ ਹੋ ਗਿਆ, 24 ਚੱਲਦਾ ਪਿਆ, ਦੇਖ ਲਓ।
24 ਚੱਲਦਾ ਪਿਆ, ਫਿਰ ਕੀ ਹੋ ਗਿਆ? 24 ਚੱਲਦਾ, ਹੁਣ 27 ਵੀ ਇੱਦਾਂ ਹੀ ਨਿਕਲਣਾ ਵਾ।
ਉਹ ਦੇਖੋ, ਉਹ ਪੇਰੈਂਟਸ ਦਾ ਕੀ ਹਾਲ ਹੋ ਰਿਹਾ, ਬੱਚਿਆਂ ਨੂੰ ਟਿਊਸ਼ਨ ਛੱਡਣ ਜਾ ਰਹੇ ਆ ਤੇ ਉਹ ਪੇਰੈਂਟਸ ਦਾ ਦੇਖ ਲਓ, ਉਹ ਵਿਚਾਰੇ ਦੀ ਐਕਟਿਵਾ ਬੰਦ ਹੋ ਗਈ ਹੁਣ ਪਾਣੀ 'ਚ। ਹੁਣ ਉਹ ਕੀ ਕਰਨਗੇ ਬੱਚੇ ਤੇ ਕੀ ਕਰਨਗੇ ਪੇਰੈਂਟਸ, ਕੀ ਹਾਲ ਹੋਇਆ ਪਿਆ ਉਹਨਾਂ ਦਾ ਦੱਸੋ।
ਬਾਈ
ਬੱਚੇ ਆ ਦੇਖ ਕੇ ਕੀ ਸਿੱਖਿਆ ਲੈਣਗੇ ਕਿ ਆਹ ਹਾਲ ਹੈ ਸਾਡੇ, ਆਹ ਫਿਊਚਰ ਹੈ ਸਾਡਾ।
ਬਾਈ ਮੈਂ ਤੁਹਾਨੂੰ ਕਹਿ ਤਾਂ ਰਿਹਾ ਬਾਈ, ਮੈਂ ਤੁਹਾਨੂੰ ਪਤਾ ਕੀ ਕਹਿ ਰਿਹਾ ਵਾਂ, ਮੈਂ ਤੁਹਾਨੂੰ ਆਹ ਕਹਿ ਰਿਹਾ, ਮੈਂ ਜਦੋਂ ਗਲਾਸ ਪਾਣੀ ਦਾ ਰੱਖ ਕੇ ਲਿਆਂਦਾ ਵਾ ਨਾ, ਪਾਣੀ ਉਹਦੇ ਡਿੱਗਦਾ ਤੱਕ ਨਹੀਂਗਾ।
ਪਾਣੀ ਕਿੰਨਾ ਹੁੰਦਾ ਭਾਜੀ ਉੱਪਰੋਂ ਨੱਕੋ ਨੱਕ ਪੂਰਾ,
ਮਤਲਬ ਪਾਣੀ ਬਚਦਾ ਹੀ ਨਹੀਂ, ਪਤਾ ਨਹੀਂ ਕਿੱਥੇ ਡਿੱਗਿਆ ਹੁੰਦਾ। ਇਹ ਐਕਸਪ੍ਰੈਸ ਹਾਈਵੇ ਨੂੰ ਮਾਤ ਦੇਣ ਦੀ ਸੜਕ ਹੈ ਇਹ, ਇੱਦਾਂ ਹੀ ਰਹਿਣ ਦੋ ਉਹਨੂੰ, ਕਿਉਂਕਿ ਇਹਦੀ ਡਿਵੈਲਪਮੈਂਟ ਨਹੀਂ ਹੋਣੀ।
ਘੱਟੋ ਘੱਟ ਸਾਨੂੰ 10 ਸਾਲ ਤੋਂ ਉੱਪਰ ਹੋ ਗਏ ਇਹ ਹਾਲ ਦੇਖਦਿਆਂ ਨੂੰ, ਔਰ ਸਾਨੂੰ ਪਤਾ ਸਾਡੇ ਸਰੀਰਾਂ ਦੀ, ਸਾਡੇ ਗੱਡੀਆਂ ਦੀ ਕੀ ਹਾਲਤ ਹੈ, ਜਿਨ੍ਹਾਂ ਨੇ ਡੇਲੀ ਆਣਾ ਜਾਣਾ, ਦਿਹਾੜੀ 'ਚ 10 ਗੇੜੇ। ਤੁਸੀਂ ਆਪ ਸੋਚੋ ਕਦੇ ਕਿਸੇ ਦੀ ਪਿੱਠ 'ਚ ਚੁੱਕ ਪਊਗੀ। ਹੁਣ ਕੋਈ ਨਾਰਮਲੀ ਸਾਡੇ ਵਰਗਾ ਤਾਂ ਚਲੋ ਠੀਕ ਆ, ਹੁਣ ਜਿਹੜੇ ਬਜ਼ੁਰਗ ਇਨਸਾਨ ਨੇ, ਜੇ ਕਿਸੇ ਨੇ ਜਾਣਾ ਵਾ ਉਹ ਕਿੱਦਾਂ ਜਾਊਗਾ ਇਹ ਹਾਲ 'ਚ?
ਬਾਈ ਕਿਸ਼ਤੀ ਕੁਸ਼ਤੀ ਦਾ ਇੰਤਜ਼ਾਮ ਕਰ ਲਓ ਫਿਰ ਕੋਈ।
ਕਿਸ਼ਤੀ ਤਾਂ ਮੈਂ ਹੁਣ ਮੈਨੂੰ ਤਾਂ ਲੱਗਦਾ ਹਵਾਈ ਕੁਛ ਲਿਆਉਣਾ ਪੈਣਾ, ਮੁੰਡੀਆਂ ਹੀ ਲੱਗਣ। ਮੈਨੂੰ ਲੱਗਦਾ ਇੱਥੇ ਹੀ ਕੁਛ ਉਹ ਬਣਾ ਲੱਗੇ ਪਲੇਨ ਦਾ ਹਾਈਵੇ, ਹਵਾ 'ਚ ਹੀ ਚੱਲੇਗਾ ਜੋ ਚੱਲੇਗਾ।
ਬਾਈ ਬੜਾ ਕੁਝ ਕਹਿ ਰਿਹਾ, ਕੀ ਕਹਿ ਰਹੇ ਹੋ?
ਮੈਂ ਕਿਹਾ ਮੁੰਡਿਆ ਜੀ ਕੋਈ ਫੈਸਿਲਿਟੀ ਦਵਾਨਗੇ ਜਿਹੜੀ ਉੱਪਰੋਂ ਆਉਂਦੀ ਹੋਊਗੀ।
ਹਵਾਈ ਚੱਲੂਗਾ ਇੱਥੇ।
ਇਹ ਸੜਕ ਨਹੀਂ ਚੱਲਣੀ ਹੁਣ, ਹੁਣ ਜਿਹੜੀ ਉਹ ਆਊਗੀ ਉਹ ਉੱਪਰੋਂ ਆਊਗੀ। ਹੁਣ ਇਹ ਸੜਕ ਹੈਲੀਕਾਪਟਰ ਆਊਗਾ ਇੱਥੇ। ਕੈਨੇਡਾ, ਇੰਗਲੈਂਡ ਦੇ ਵਿੱਚ ਜਿਹੜੇ ਪੀਐਮ ਨੇ ਜਾਂ ਕੋਈ ਨੇ, ਉਹਨਾਂ ਨੇ ਕੀ ਕੀਤਾ ਭਾਜੀ, ਹੁਣ ਜਿਹੜੀ ਫੈਸਿਲਿਟੀਆਂ ਆਉਣ ਲੱਗੀਆਂ, ਆਪਾਂ ਬਾਏ ਰੋਡ ਜਾਣਾ ਹੀ ਨਹੀਂ ਹੈ। ਆਪਣੀਆਂ ਫੈਸਿਲਿਟੀਆਂ ਆ ਗਈਆਂ, ਆਪਾਂ ਉੱਪਰ ਵਾਲੇ ਜਿਹੜੇ ਆ ਉਹ ਇੰਨਾ ਕੁ ਸਸਤਾ ਕਰ ਦਾਂਗੇ, ਤੁਸੀਂ ਗੱਡੀਆਂ ਚਲਾਉਣੀਆਂ ਨਹੀਂ ਸੜਕ ਤੇ।
ਬਾਈ ਏਅਰ।
ਸੜਕ ਦਾ ਕੀ ਮਤਲਬ ਹੈ ਤੁਹਾਡਾ? ਕੋਈ ਮਤਲਬ ਨਹੀਂ ਹੈ। ਤੁਸੀਂ ਹੈਲੀਕਾਪਟਰ ਬੁੱਕ ਕਰੋ, ਫੋਨ ਕਰੋ, that's it. ਹੁਣ ਉੱਪਰੋਂ ਜਾਊਗਾ ਸੜਕ, ਸੜਕ ਦੇ ਨਾਲ ਕੋਈ ਮਤਲਬ ਨਹੀਂ ਆਪਣਾ।
ਲੈਂਡਿੰਗ ਕਿੱਥੇ ਹੋਊਗਾ ਤੇ ਚੜੂਗਾ ਕਿੱਥੋਂ ਦੀ?
ਇਹ ਤਾਂ ਹੁਣ ਹਰਦੀਪ ਇਹ ਮੁੰਡੀਆ ਜੀ ਦੱਸਣਗੇ, ਇਹ ਜਵਾਬ ਤਾਂ ਸਿਰਫ ਮੁੰਡੀਆ ਜੀ ਦੇ ਸਕਦੇ ਆ, ਇਹ ਸਾਡੇ ਵੱਸੋਂ ਬਾਹਰ ਆ।
ਇਹ ਤਾਂ ਭਾਜੀ ਫਿਰ ਉਹੀ ਦੱਸ ਪਾਉਣਗੇ ਜੀ।
ਇਹ ਤਾਂ ਹੁਣ ਮੁੰਡੀਆ ਜੀ ਦੱਸ ਸਕਦੇ ਆ।
ਟਿਕਟਾਂ ਵੀ ਤੁਸੀਂ ਬੁੱਕ ਹੀ ਕਰਾਣੀ ਆ, ਕਿੱਥੇ ਚੁਆਇਸ ਕਿੱਥੇ ਹੈਗੀ ਬਣਾਉਣ ਦੀ?
ਚੁਆਇਸ ਇਹੀ ਹੈ ਕਿ ਮੈਨੂੰ ਲੱਗਦਾ ਮੁੰਡੀਆ ਜੀ ਦਾ ਜਿਹੜਾ ਦਫ਼ਤਰ ਆ, ਉਹਦੇ ਉੱਪਰ ਇੱਕ ਬਣੂਗਾ ਹੈਲੀਪੈਡ, ਉੱਥੇ ਹੀ ਸਾਰਾ ਕੁਝ ਆਇਆ ਕਰੇਗਾ, ਬਾਈ ਏਅਰ ਹੀ ਕੰਮ ਚੱਲੇਗਾ।
ਹੈਲੀਪੈਡ।
ਇੱਕ ਛੋਟਾ ਮੇਰੇ ਹਿਸਾਬ ਨਾਲ ਇੱਥੇ ਵੀ ਦਫ਼ਤਰ ਖੋਲ ਰਿਹਾ ਵਾ, ਉਹ ਕਹਿੰਦੇ ਇੱਕ ਉੱਥੇ ਬਣੂਗਾ ਛੋਟਾ ਹੈਲੀਪੈਡ।
ਕਹਿੰਦੇ ਆ ਜਿੱਦਾਂ ਬਾਹਰ ਵਾਲੇ ਕਹਿੰਦੇ ਆ ਕਿ ਭਾਜੀ ਹੁਣ ਬਹੁਤ ਸਸਤਾ ਹੋ ਗਿਆ ਜੀ ਏਅਰਵੇਜ਼ ਜਾਣਾ, ਏਅਰਵੇਜ਼ ਉਤਰਨਾ, ਏਅਰਵੇਜ਼ ਜਾਣਾ ਬਹੁਤ ਸਸਤਾ ਹੋ ਗਿਆ। ਤੁਸੀਂ ਸਿਰਫ ਫੋਨ ਕਰਨਾ ਹੈ, ਇੱਥੋਂ ਚੜੂਗਾ, ਇੱਥੋਂ ਉਤਰੂਗਾ। ਜਿੱਦਾਂ ਫੋਰ ਐਗਜ਼ਾਮਪਲ ਰੇਲਵੇ ਲਾਈਨਸ ਜਾਂਦੀਆਂ ਜਾਂ ਜੋ ਵੀ ਜਾਂਦਾ ਵਾ, ਇਹ ਹੁਣ ਉਹੀ ਸਿਸਟਮ ਹੈ। ਉਹ ਕਹਿੰਦਾ ਸੜਕ ਨਾਲ ਤੁਹਾਡਾ ਕੋਈ ਮਤਲਬ ਨਹੀਂ ਹੈ। ਕੈਨੇਡਾ ਡਿਵੈਲਪ ਹੋ ਗਿਆ, ਦੁਬਈ ਡਿਵੈਲਪ ਹੋ ਗਿਆ।
ਜੀ, ਇੱਧਰ ਦੇ ਮੁਲਕਾਂ ਦੀ ਗੱਲ ਨਾ ਕਰੋ ਜਿੱਥੇ ਡਿਵੈਲਪਮੈਂਟ ਬੜੀ ਹੈ। ਇਹ ਸਾਡਾ ਲੁਧਿਆਣਾ ਹੈ, ਸਾਡਾ ਪੰਜਾਬ ਹੈ, ਇਹ ਸਮਾਰਟ ਸਿਟੀ ਹੈ। ਸਮਾਰਟ ਸਿਟੀ ਕਿੱਥੋਂ ਆਉਂਦੇ ਹੋ?
ਅਸੀਂ ਆਪਣੇ ਘਰੋਂ ਆਉਂਦੇ ਹਾਂ ਜੀ ਬੜੀ ਮੁਸ਼ਕਲ ਨਾਲ।
ਕਿੱਥੋਂ, ਘਰ ਕਿੱਥੇ ਹੈ?
ਮੇਰਾ ਘਰ ਤਾਜਪੁਰ ਚੌਂਕ ਤੇ ਹੈ।
ਤਾਜਪੁਰ ਚੌਂਕ। ਇੱਥੇ ਆਉਣ ਨੂੰ ਕਿੰਨਾ ਟਾਈਮ ਲੱਗਦਾ ਹੈ?
ਤਾਜਪੁਰ ਚੌਂਕ ਤੋਂ ਚੁੰਗੀ ਤੇ ਆਉਣ ਨੂੰ ਮੈਨੂੰ ਲੱਗਦੇ ਨੇ 3 ਮਿੰਟ।
3 ਮਿੰਟ।
ਤੇ ਚੁੰਗੀ ਤੋਂ ਇੱਥੇ ਆਉਣ ਨੂੰ ਮੈਨੂੰ ਲੱਗਦੇ ਨੇ 10 ਮਿੰਟ। ਮਤਲਬ ਉਸ ਤੋਂ
ਜਿਹੜਾ ਰਾਹ ਅੱਧੇ ਮਿੰਟ ਦਾ,
ਜਿਹੜਾ ਮੇਰਾ ਰਸਤਾ 2 ਮਿੰਟ ਦਾ ਹੈਗਾ, ਉੱਥੇ ਮੈਨੂੰ 10 ਮਿੰਟ ਲੱਗਦੇ ਆ। ਉੱਥੋਂ ਦੀ ਮੈਨੂੰ ਜਿਹੜਾ ਡਬਲ ਰਸਤਾ, ਉੱਥੋਂ 3 ਮਿੰਟ ਲੱਗਦੇ ਬਸ ਆਉਣ ਨੂੰ। ਇਹ ਸਰਕਾਰ ਫ੍ਰੀ ਬਿਜਲੀ, ਫ੍ਰੀ ਪਾਣੀ, ਫ੍ਰੀ ਕਣਕ, ਫ੍ਰੀ ਸਾਰੀ ਜਨਤਾ ਨੂੰ।
ਪੂਲ ਵੀ ਫ੍ਰੀ ਹੁਣ ਆ ਵੀ ਕਹੋ ਤੁਸੀਂ।
ਸਰ, ਇਹ ਸਾਡੇ ਇੱਥੇ ਰੋਡ ਤੇ ਗਾਹਕ ਨਹੀਂ ਆਉਂਦਾ, ਗਾਹਕ ਨਾਲ ਦੀ ਰੋਡ ਤੋਂ ਨਿਕਲ ਜਾਂਦਾ, ਉੱਥੇ ਕੰਮ ਪੂਰਾ।
ਟਿਕਟਾਂ ਰੱਖ ਲਓ ਨਾ, 50-50 ਰੁਪਏ ਨਵਾਉਣ ਦੀ ਟਿਕਟ ਰੱਖ ਲਓ, ਪੂਲ 'ਚ ਜਾਣ ਦੀ ਜ਼ਰੂਰਤ ਨਹੀਂ ਤੇ 50 ਰੁਪਏ ਟਿਕਟ
ਨਹੀਂ ਪੈਂਦੀ। ਨਾਲ ਇੱਕ ਗੱਡੀ ਲੰਘਦੀ, ਨਾਲ ਦਾ ਬੰਦਾ ਆਪਣੇ ਆਪ ਹੀ ਨਹਾਤਾ ਜਾਂਦਾ ਹੈ।
ਨਹੀਂ, ਸਹੀ ਨਹੀਂ ਹੈ, 50 ਰੁਪਏ ਟਿਕਟ ਰੱਖ ਲਓ।
ਤੁਸੀਂ ਆਪ ਦੱਸੋ, ਹੁਣ ਬੰਦਾ ਕੋਈ ਆਂਦਾ ਦੁਕਾਨ ਤੇ, ਸਭ ਤੋਂ ਪਹਿਲਾਂ ਬੰਦੇ ਨੂੰ ਇਹੀ ਹੁੰਦਾ ਨਾ ਕਿ ਸਵੇਰੇ ਨਹਾਏ ਧੋਏ, ਉੱਠੇ, ਆਪਣਾ ਫਰੈਸ਼ ਹੋਏ, ਵਧੀਆ ਦੁਕਾਨ ਤੇ ਆ ਕੇ ਪੂਜਾ ਕਰੇ। ਦੁਕਾਨ ਤੱਕ ਆਉਂਦੇ ਆ ਤੇ ਜੇ ਇਹ ਹਾਲ ਹੋਣਗੇ, ਕੀ ਦੁਕਾਨ ਤੇ ਬੰਦਾ ਨਹਾ ਧੋ ਕੇ ਆਊਗਾ ਤੇ ਕੀ ਦੁਕਾਨ ਤੇ ਪੈਰ ਲੈ ਕੇ ਚੜੂਗਾ?
ਪਾਣੀ ਐਵੇਂ ਵੇਸਟ ਕਰਦੇ ਹੋ ਘਰ ਦਾ।
ਖੁੱਲਾ ਸਵਿਮਿੰਗ ਪੂਲ ਆ ਤੇ ਘਰੇ ਕੀ ਪਾਣੀ ਨਾਲ ਨਹਾ ਕੇ ਬੰਦਾ ਆਊਗਾ, ਹਾਲ ਕੀ ਰੱਖੂਗਾ ਆਪਣੀ ਦੁਕਾਨ ਤੇ ਆਉਣ ਵਾਸਤੇ?
ਇਹਨਾਂ ਨੇ ਮੁਹੱਲਾ ਕਲੀਨਿਕ ਜਿਹੜੇ ਬਣਾਏ ਨੇ ਨਾ, ਇਸੇ ਕਰਕੇ ਬਣਾਏ ਨੇ ਕਿ ਹੁਣ ਬਿਮਾਰੀਆਂ ਫੈਲਣਗੀਆਂ ਤੇ ਉੱਥੇ ਜਾ ਕੇ ਦਵਾਈ ਲੈ ਕੇ ਆਓ ਮੁਹੱਲਾ ਕਲੀਨਿਕ ਤੋਂ, ਤੇ ਤਾਂ ਫਿਰ ਉਦੋਂ ਫੋਟੋ ਆਏਗੀ, ਦੇਖੋ ਕਿੰਨੇ ਕਿੰਨੇ ਮਰੀਜ਼ ਆਏ ਨੇ ਤੇ ਮਰੀਜ਼ ਪੈਦਾ ਕਿੰਨੇ ਕੀਤੇ ਨੇ ਸਰਕਾਰ ਨੇ।
ਇਹਦੇ ਕਰਕੇ ਕਿੰਨੀਆਂ ਮੱਖੀਆਂ, ਮੱਛਰ, ਕੀ ਹਾਲ ਹੋ ਰਿਹਾ ਬੱਚਿਆਂ ਦਾ।
ਤੁਹਾਡੀ ਗੱਡੀ ਸ਼ੀਸ਼ਾ ਟੁੱਟਿਆ ਸੀਗਾ?
ਹਾਂਜੀ, ਨਵੀਂ ਗੱਡੀ ਲਿਆਂਦੀ, ਹਾਂਜੀ, 20 ਦਿਨ ਹੋਏ ਸੀਗੇ ਜੀ, ਤੀਜੇ ਦਿਨ ਗੱਡੀ ਦਾ ਸ਼ੀਸ਼ਾ ਟੁੱਟ ਗਿਆ ਜੀ ਫਰੰਟ।
ਯਾਰ, ਦੁੱਖ ਬੜਾ ਲੱਗਿਆ। ਸਵਿਮਿੰਗ ਪੂਲ 'ਚ ਯਾਰ ਇੰਨੀ ਸੋਹਣੀ ਸੜਕ ਤੇ ਸ਼ੀਸ਼ਾ ਕਿੱਥੇ ਟੁੱਟਿਆ?
ਬੱਟੇ ਨਿਕਲਦੇ ਨੇ ਜੀ ਟਰੱਕਾਂ ਥੱਲੋਂ, ਗੱਡੀਆਂ ਥੱਲੋਂ।
ਵੀ ਉਹ ਡਾਇਮੰਡ ਹੁੰਦੇ ਨੇ, ਡਾਇਮੰਡ ਰੱਖਦੇ ਹੋ ਫਿਰ ਸੰਭਾਲ ਕੇ?
ਹਾਂਜੀ, ਡਾਇਮੰਡ ਗੱਡੀਆਂ ਵੱਜਦੇ ਨੇ ਜੀ।
ਰੱਖ ਲੈਂਦੇ ਹੋ? ਕੀਮਤ ਹੋਊਗੀ ਇਹਨਾਂ ਪੱਥਰਾਂ ਦੀ ਵੀ।
ਹਾਂਜੀ।
ਸੁਨਿਆਰੇ ਦਾ ਕੰਮ ਹੈ।
ਹਾਂਜੀ।
ਤੇਰੇ ਪੱਥਰ ਦੀ ਕੀਮਤ ਕੀ ਹੋਊਗੀ ਜਿਹੜੀ ਵੱਜਿਆ ਸ਼ੀਸ਼ੇ ਤੇ?
ਗੱਡੀ ਨਾਲੋਂ ਵੱਧ ਹੀ ਹੁੰਦੀ ਹੈ ਜੀ।
ਗੱਡੀ ਨਾਲੋਂ ਵੱਧ ਹੀ ਹੁੰਦੀ ਹੈ ਜੀ।
ਜਿੰਨੇ ਸ਼ੀਸ਼ਾ ਪੈ ਗਿਆ ਕਿ ਓਨੇ ਦੀ ਪੱਥਰ ਦੀ ਕੀਮਤ ਹੋ ਗਈ, ਜਿੰਨੇ ਦਾ ਮੈਨੂੰ ਸ਼ੀਸ਼ਾ ਪੈ ਗਿਆ ਨਵਾਂ।
ਸਾਹਿਬ, ਤੁਹਾਡਾ ਇਲਾਕਾ ਹੈ ਤਾਜਪੁਰ ਰੋਡ, ਜੋ ਹੁੱਡਲ ਚੌਂਕ ਤੱਕ ਜਾਂਦਾ ਹੈ। ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਵੱਡੇ ਵੱਡੇ ਸਵਿਮਿੰਗ ਪੂਲ ਜਿਹੜੇ ਇੱਥੇ ਬਣੇ ਹੋਏ ਨੇ। ਇੱਥੇ ਸੜਕਾਂ ਤੇ ਖੱਡਿਆਂ ਤੇ ਸੜਕ ਹੈ ਜਾਂ ਸੜਕ ਤੇ ਖੱਡੇ ਨੇ, ਇਹ ਸਮਝ ਨਹੀਂ ਆ ਰਹੀ ਹੈ। ਇੰਨੇ ਵੱਡੇ ਵੱਡੇ ਡਾਇਮੰਡ ਦੇ ਪੀਸ ਇੱਥੇ ਪਏ ਹੋਏ ਨੇ, ਜੋ ਸ਼ੀਸ਼ੇ ਤੋੜਨ ਨੂੰ ਬੜੇ ਕਾਰਗਰ ਸਾਬਿਤ ਹੁੰਦੇ, ਕਿਉਂਕਿ ਡਾਇਮੰਡ ਹੀ ਸ਼ੀਸ਼ਾ ਤੋੜ ਸਕਦਾ ਤੇ ਸ਼ੀਸ਼ੇ ਡਾਇਮੰਡ ਹੀ ਤੋੜਦੇ ਨੇ। ਲੇਕਿਨ ਲੋਕਾਂ ਨੂੰ ਆਸ ਸੀ ਤੁਹਾਡੇ ਉੱਤੇ, ਜਦੋਂ ਵੋਟਾਂ ਮੰਗਣ ਆਏ ਸੀ ਕਿ ਸੜਕ ਬਣਾਵਾਂਗਾ, ਲੇਕਿਨ ਇਹ ਸੜਕ ਦਾ ਵਾਲੀ ਵਾਰਸ ਕੌਣ ਹੈ? ਜਨਤਾ ਸਵਾਲ ਪੁੱਛਦੀ ਹੈ। ਲੁਧਿਆਣਾ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.